ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੇ ਚਾਰ ਜਾਨਵਰ ਲੈ ਕੇ ਆਏ ਆ। ਇੱਕ ਬਹੁਤ ਸੋਹਣੀ ਨੁਕਰੀ ਘੋੜੀ ਆ, ਗੱਭਣ ਚੈੱਕ ਪਾਸ ਆ, ਤੇ ਦੋ ਮਾਰਵਾੜੀ ਜਾਨਵਰ ਆ, ਬਛੇਰਾ ਤੇ ਬਛੇਰੀ, ਤੇ ਇੱਕ ਨੀਲੀ ਚੰਬੀ ਘੋੜੀ ਆ। ਚਾਰਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ, ਕੀ ਮੁੱਲ ਕਰਦੇ ਆ ਮਾਲਕ ਵੀਰ, ਕੀ ਕੱਦ ਕਾਠ ਆ, ਕਿਹੜਾ ਏਰੀਏ 'ਚ ਖੜੀ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਤੇ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਜਰੂਰ ਸ਼ੇਅਰ ਕਰਿਆ ਕਰੋ। ਆਜੋ ਗੱਲ ਕਰਦੇ ਹਾਂ ਆਪਾਂ ਨੁਕਰੀ ਘੋੜੀ ਬਾਰੇ। ਅਠਵੰਜਾ ਪਲੱਸ ਹਾਈਟ ਦੱਸਿਆ ਮਾਲਕ ਵੀਰਾਂ ਨੇ, ਸਾਢੇ ਕੁ ਤਿੰਨ ਸਾਲ ਉਮਰ ਆ ਤੇ ਸਾਢੇ ਅੱਠ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਬਹੁਤ ਸੋਹਣੇ ਘੋੜੇ ਤੋਂ। ਉਹ ਤੁਹਾਨੂੰ ਬਾਈ ਵਰਗਿਆਂ ਤੋਂ ਪ੍ਰੂਫ ਵਗੈਰਾ ਮਿਲ ਜਾਣਗੇ। ਬਾਲ ਭੌਰੀਆਂ ਦੀ ਕਲੀਅਰ ਆ, ਸਵਾਰੀ ਦੀ ਘੋੜੀ ਪਾਸ ਆ। ਅੱਗੇ ਆਪਾਂ ਵੀਡੀਓ ਲਾਈ ਹੋਈ ਆ ਸਵਾਰੀ ਵਾਲੀ, ਤੁਸੀਂ ਚੈੱਕ ਕਰ ਲਿਓ। ਤੇ ਪੇਟਲਾ ਘੋੜੀ ਚੰਗੇ ਬੱਚੇ ਦੇਣ ਵਾਲੀ ਆ, ਵੱਡੇ ਬੱਚਿਆਂ ਵਾਲੀ ਘੋੜੀ ਆ। ਸ਼ੌਕੀਨ ਬਹੁਤ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਤੇ ਹੱਡਾਂ ਪੈਰਾਂ ਦੀ ਵੀ ਮਜ਼ਬੂਤ ਆ। ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਬਾਈ ਵਰਗਿਆਂ ਦਾ ਏਰੀਆ ਹੈਗਾ ਹਰਿਆਣਾ। ਤੇ ਮੁੱਲ ਮਾਲਕ ਵੀਰ ਕਰਦੇ ਦੋ ਲੱਖ ਸੱਤਰ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਘੋੜੀ ਪੇਟਲ ਬਹੁਤ ਆ, ਵੱਡੇ ਬੱਚੇ ਦੇਣ ਵਾਲੀ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਆ। ਤੇ ਜਿਹੜੇ ਵੀਰਾਂ ਨੂੰ ਹੋਇਆ ਇੰਟਰਸਟ, ਉਹ ਤੁਸੀਂ ਬਾਈ ਨਾਲ ਸੰਪਰਕ ਕਰਕੇ ਆਪਣਾ ਸੌਦਾ ਕਰ ਸਕਦੇ ਹੋ। ਤੇ ਸਵਾਰੀ ਸੂਰੀ ਦੀ ਘੋੜੀ ਪਾਸ, ਸ਼ੌਕੀਨ ਬਹੁਤ ਆ। ਤੇ ਅੱਗੇ ਆਪਾਂ ਵੀਡੀਓ ਲਾਈ ਹੋਈ ਆ ਸਵਾਰੀ ਵਾਲੀ, ਤੁਸੀਂ ਚੈੱਕ ਕਰ ਲਿਓ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਹਰਿਆਣਾ। ਤੇ ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਤੁਸੀਂ ਸੰਪਰਕ ਕਰਕੇ ਹੋਰ ਸਾਰੀ ਜਾਣਕਾਰੀ ਲੈ ਸਕਦੇ ਹੋ। ਆਜੋ ਹੁਣ ਗੱਲ ਕਰਦੇ ਹਾਂ ਆਪਾਂ ਮਾਰਵਾੜੀ ਬਛੇਰੀ ਬਾਰੇ। ਇਹ ਟੈਫੀ ਘੋੜੇ ਦੀ ਪੋਤੀ ਆ ਤੇ ਵਿਕਟਰ ਘੋੜੇ ਦੀ ਬੱਚੀ ਆ। ਇਹ ਸਾਢੇ ਕੁ ਪੰਜ ਮਹੀਨੇ ਉਮਰ ਦੱਸਿਆ ਮਾਲਕ ਵੀਰਾਂ ਨੇ। ਸ਼ੌਕੀਨ ਦੇਖ ਲਓ ਤੁਸੀਂ, ਬਹੁਤ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਧੌਣ ਧੂੰ ਦੀ ਲੰਬਾਈ ਚੰਗੀ ਆ ਤੇ ਵਿਕਟਰ ਘੋੜੇ ਦੇ ਬਹੁਤ ਚੰਗੇ ਰਿਜ਼ਲਟ ਆ ਰਹੇ ਆ। ਜਿਹੜੇ ਬੰਦੇ ਨੂੰ ਇੰਟਰਸਟ ਹੋਇਆ, ਬਾਈ ਵਰਗਿਆਂ ਨੇ ਸਟੱਡ ਸਰਵਿਸ ਵੀ ਚਾਲੂ ਕੀਤੀ ਆ ਤੇ ਤਿੰਨ ਚਾਰ ਰਿਜ਼ਲਟਾਂ ਦੀ ਬਾਈ ਵਰਗਿਆਂ ਕੋਲੇ ਫੋਟੋ ਹੈਗੀ ਆ, ਤੁਸੀਂ ਫੋਟੋ ਵੀਡੀਓ ਵੇਖ ਕੇ ਤੇ ਸਟੱਡ ਸਰਵਿਸ ਲੈ ਸਕਦੇ ਹੋ। ਪੰਦਰਾਂ ਹਜ਼ਾਰ ਰੁਪਈਆ ਫੀਸ ਰੱਖੀ ਆ ਮਾਲਕ ਵੀਰਾਂ ਨੇ ਸਟੱਡ ਸਰਵਿਸ ਦੀ। ਤੇ ਜੇ ਆਪਾਂ ਇਹ ਬਛੇਰੀ ਦੀ ਮਾਂ ਦੀ ਗੱਲ ਕਰੀਏ ਤਾਂ ਜੁਗਣੀ ਆ, ਜੁਗਣੀ ਹੈਗੀ ਆ ਰਿਲਾਇੰਸ ਵਾਲਾ ਘੋੜਾ ਜਿਹੜਾ ਨਵਰਤਨ, ਉਸ ਘੋੜੇ ਦੀ ਬੱਚੀ। ਤੇ ਮੱਥੇ ਪਟਾ ਬਛੇਰੀ ਦੇ ਤੇ ਸ਼ੌਕੀਨ ਬਹੁਤ ਆ ਕੰਨਾਂ ਕੁੰਨਾਂ ਦੀ, ਹੱਡਾਂ ਪੈਰਾਂ ਦੀ ਮਜ਼ਬੂਤ ਆ। ਤੇ ਰੇਟ ਮਾਲਕ ਵੀਰੇ ਦਾ ਕਰਨਗੇ ਫੋਨ ਤੇ, ਤੇ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਕੀ ਦੀ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਏਰੀਆ ਬਾਈ ਵਰਗਿਆਂ ਦਾ ਹੈਗਾ ਸ਼੍ਰੀ ਗੰਗਾ ਨਗਰ। ਤੇ ਇੱਕ ਬਾਈ ਵਰਗਿਆਂ ਕੋਲ ਆ ਬਹੁਤ ਸੋਹਣਾ ਮਾਰਵਾੜੀ ਬਛੇਰਾ ਗਾ, ਇਹ ਲਾਲ ਰਤਨ ਘੋੜੇ ਦਾ ਬੱਚਾ ਤੇ ਲਾਲ ਰਤਨ ਘੋੜਾ ਹੈਗਾ ਦਿਲਬਾਗ ਰਣੀਆਂ ਵਾਲੇ ਦਾ ਬੱਚਾ ਤੇ ਦਿਲਬਾਗ ਰਣੀਆਂ ਵਾਲੇ ਦਾ ਪੋਤਾ। ਤਿੰਨ ਪੈਰ ਚਿੱਟੇ ਆ, ਮੱਥੇ ਪਟਾ ਤੇ ਵੀਹ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ। ਤੇ ਹਾਈਟ ਇਕਾਹਠ ਪਲੱਸ ਕਰ ਗਿਆ ਤੇ ਹੋਰ ਵੀ ਇੱਕ ਚੰਗੇ ਕੱਦ ਕਾਠ ਦਾ ਸਟਾਲੀਅਨ ਬਣ ਜਾਣਾ ਨੇ। ਸ਼ੌਕੀਨ ਬਹੁਤ ਆ ਕੰਨਾਂ ਕੁੰਨਾਂ ਦਾ ਇਹ ਵੀ, ਧੌਣ ਧੂੰ ਦੀ ਲੰਬਾਈ ਚੰਗੀ ਆ, ਪਿੱਠ ਪੁੜੇ ਦਾ ਬਹੁਤ ਚੰਗਾ ਬਛੇਰਾ। ਤੇ ਜਿਹੜੇ ਬੰਦੇ ਨੂੰ ਹੋਇਆ ਇਹਦਾ ਇੰਟਰਸਟ, ਤੇ ਮਾਲਕ ਵੀਰਾਂ ਨਾਲ ਸੰਪਰਕ ਕਰਕੇ ਤੁਸੀਂ ਰੇਟ ਵਗੈਰਾ ਦੀ ਜਾਣਕਾਰੀ ਲੈ ਸਕਦੇ ਹੋ। ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ।
ਪਿੰਡ ਬਾਈ ਯਾਰ ਕਹਿੰਦਾ ਹੈਗਾ ਟੋਬੀ ਤੇ ਜ਼ਿਲ੍ਹਾ ਹੈਗਾ ਸ੍ਰੀ ਗੰਗਾਨਗਰ। ਤੇ ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਆ ਨੀਲੀ ਚੰਬੀ ਘੋੜੀ ਲੈ ਕੇ ਆਇਆ ਤੁਹਾਡੇ ਲਈ ਆਪਾਂ। ਇਹਦੀ ਪ੍ਰੋਪਰ ਸੱਠ ਇੰਚ ਹਾਈਟ ਦੱਸਿਆ ਮਾਲਕ ਵੀਰਾਂ ਨੇ, ਉਮਰ ਲਗਭਗ ਪੰਜ ਸਾਲ ਹੋਊਗੀ, ਵਾਲ ਭੌਰੀਆਂ ਦੀ ਕਲੀਅਰ ਆ, ਕੰਠਮਾਲਾ ਲੱਗੀ ਹੋਈ ਆ ਤੇ ਭਾਗ ਭੌਰੀ ਵੀ ਬਹੁਤ ਉੱਚੀ ਆ ਅੱਖਾਂ ਤੋਂ। ਤੇ ਤਿੰਨ ਤਰੀਕ ਨੂੰ, ਤਿੰਨ ਜੁਲਾਈ ਨੂੰ ਲਾਸਟ ਜੰਪ ਦਿੱਤਾ ਸੀ ਨੁਕਰੇ ਘੋੜੇ ਤੋਂ, ਹਬੋਰ ਵਾਲੀ ਲਾਈਨ ਦਾ ਘੋੜਾ ਗਾ, ਉਸ ਘੋੜੇ ਤੋਂ ਮੇਟ ਕਰਵਾਈ ਹੋਈ ਆ। ਤਿੰਨ ਜੁਲਾਈ ਨੂੰ ਲਾਸਟ ਜੰਪ ਦਿੱਤਾ ਹੋਇਆ ਤੇ ਸਵਾਰੀ ਦੀ ਘੋੜੀ ਪਾਸ ਆ, ਵਾਲ ਭੌਰੀਆਂ ਦੀ ਕਲੀਅਰ ਆ। ਤੇ ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਇੱਕ ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਥੋੜਾ ਮੋਟਾ ਮਾਨਤਾਨ ਹੋ ਜਾਊਗਾ। ਤੇ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰ ਲਿਓ ਸੰਪਰਕ। ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।